ਜੇ ਤੁਹਾਡੇ ਕੋਲ ਵੀ ਟਾਈਮ ਨਹੀਂ ਹੈ ਤਾਂ ਜ਼ਰੂਰ ਸੁਣੋ ਥੋੜ੍ਹਾ ਟਾਈਮ ਕੱਢ ਕੇ। 12 ਘੰਟਿਆਂ ਦਾ ਸਫ਼ਰ 4 ਘੰਟਿਆਂ ਵਿੱਚ ਤੈਅ ਹੋ ਜਾਂਦਾ ਹੈ, ਫਿਰ ਵੀ ਆਦਮੀ ਕਹਿੰਦਾ, ਮੇਰੇ ਕੋਲ ਟਾਈਮ ਨਹੀਂ ਹੈ। 12 ਮੈਂਬਰਾਂ ਦਾ ਪਰਿਵਾਰ ਚਾਰ ਮੈਂਬਰਾਂ ਵਿੱਚ ਸੀਮਤ ਹੋ ਗਿਆ ਹੈ, ਫਿਰ ਵੀ ਆਦਮੀ ਕਹਿੰਦਾ ਹੈ, ਮੇਰੇ ਕੋਲ ਟਾਈਮ ਨਹੀਂ। ਜਿਹੜਾ ਸੁਨੇਹਾ 4 ਹਫ਼ਤਿਆਂ 'ਚ ਮਿਲਦਾ ਸੀ, ਉਹ ਹੁਣ 4 ਸੈਕਿੰਡ ਵਿੱਚ ਮਿਲ ਜਾਂਦਾ ਹੈ, ਫਿਰ ਵੀ ਆਦਮੀ ਕਹਿੰਦਾ ਹੈ, ਮੇਰੇ ਕੋਲ ਟਾਈਮ ਨਹੀਂ ਹੈ। ਕੋਈ ਸਮਾਂ ਸੀ ਜਦੋਂ ਦੂਰ ਬੈਠੇ ਆਪਣਿਆਂ ਦਾ ਚਿਹਰਾ ਦੇਖਣ ਲਈ ਕਈ ਸਾਲ ਲੱਗ ਜਾਂਦੇ ਸੀ, ਪਰ ਹੁਣ ਉਹ ਸੈਕਿੰਡਾਂ ਵਿੱਚ ਦੇਖ ਸਕਦੇ ਹਾਂ, ਫਿਰ ਵੀ ਆਦਮੀ ਕਹਿੰਦਾ ਹੈ, ਮੇਰੇ ਕੋਲ ਟਾਈਮ ਨਹੀਂ ਹੈ। ਘਰ ਵਿੱਚ ਉੱਪਰ ਤੋਂ ਨੀਚੇ ਜਾਣ ਲਈ ਜਿਹੜਾ ਟਾਈਮ ਤੇ ਮਿਹਨਤ ਲੱਗਦੀ ਸੀ, ਉਹਦੇ ਲਈ ਵੀ ਲਿਫਟ ਲੱਗ ਗਈ ਹੈ, ਫਿਰ ਵੀ ਆਦਮੀ ਕਹਿੰਦਾ ਹੈ, ਮੇਰੇ ਕੋਲ ਟਾਈਮ ਨਹੀਂ ਹੈ। ਜਿਹੜਾ ਆਦਮੀ ਪਹਿਲਾਂ ਘੰਟਿਆਂ ਤੱਕ ਬੈਂਕ ਦੀਆਂ ਲਾਈਨਾਂ ਵਿੱਚ ਲੱਗ ਕੇ ਕੋਈ ਕੰਮ ਕਰਦਾ ਸੀ, ਉਹ ਸੈਕਿੰਡਾਂ ਵਿੱਚ ਆਪਣੇ ਫੋਨ ਤੋਂ ਲੈਣ ਦੇਣ ਕਰ ਲੈਂਦਾ ਹੈ, ਫਿਰ ਵੀ ਆਦਮੀ ਕਹਿੰਦਾ ਹੈ, ਮੇਰੇ ਕੋਲ ਟਾਈਮ ਨਹੀਂ ਹੈ। ਸਿਹਤ ਖਰਾਬ ਹੋਵੇ ਤਾਂ ਜਿਹੜੇ ਟੈਸਟ ਪਹਿਲਾਂ ਕਈ ਦਿਨਾਂ ਵਿੱਚ ਹੁੰਦੇ ਸੀ, ਹੁਣ ਉਹ ਕੁਝ ਪਲਾਂ ਵਿੱਚ ਹੀ ਹੋ ਜਾਂਦੇ ਨੇ, ਫਿਰ ਵੀ ਆਦਮੀ ਕਹਿੰਦਾ ਹੈ, ਮੇਰੇ ਕੋਲ ਟਾਈਮ ਨਹੀਂ ਹੈ। ਐਕਟਿਵਾ ਚਲਾਉਂਦੇ ਹੋਏ ਇੱਕ ਹੱਥ ਵਿੱਚ ਹੈਂਡਲ ਤੇ ਇੱਕ ਹੱਥ ਵਿੱਚ ਆਈਫੋਨ, ਫਿਰ ਵੀ ਰੁਕ ਰੁਕ ਕੇ ਚਲਾਉਂਦੇ ਹੋਏ ਗੱਲ ਕਰਨ ਦਾ ਟਾਈਮ ਨਹੀਂ ਹੈ। ਜਦੋਂ ਟ੍ਰੈਫਿਕ ਜਾਮ ਹੁੰਦਾ ਹੈ ਤਾਂ ਅਸੀਂ ਦੋ ਲਾਈਨਾਂ ਦੇ ਵਿੱਚੋਂ ਇੱਕ ਹੋਰ ਲਾਈਨ ਬਣਾ ਲੈਂਦੇ ਹਾਂ, ਕਿਉਂਕਿ ਸਾਡੇ ਕੋਲ ਰੁਕਣ ਦਾ ਟਾਈਮ ਨਹੀਂ ਹੈ। ਮਾਤਾ ਪਿਤਾ ਨੂੰ ਫੋਨ ਕਰਨ ਦਾ ਟਾਈਮ ਨਹੀਂ ਹੈ। ਕੁਦਰਤ ਦਾ ਆਨੰਦ ਲੈਣ ਦਾ ਵੀ ਟਾਈਮ ਨਹੀਂ ਹੈ। ਟਾਈਮ ਨਹੀਂ ਹੈ, ਪਰ IPL ਲਈ ਟਾਈਮ ਹੈ, ਫਾਲਤੂ ਰੀਲਾਂ ਦੇਖਣ ਲਈ ਟਾਈਮ ਹੈ, ਰਾਜਨੀਤੀ 'ਤੇ ਚਰਚਾ ਕਰਨ ਲਈ ਟਾਈਮ ਹੈ, ਪਰ ਆਪਣੇ ਲਈ ਟਾਈਮ ਨਹੀਂ ਹੈ। ਦੁਨੀਆ ਆਸਾਨ ਹੋ ਗਈ ਹੈ, ਗਤੀ ਵੱਧ ਗਈ ਹੈ ਤੇ ਤਕਨੀਕ ਵੀ ਹੋਰ ਜ਼ਿਆਦਾ ਨੇੜੇ ਹੋ ਗਈ ਹੈ। ਦੂਰੀਆਂ ਮਿਟ ਗਈਆਂ ਨੇ ਤੇ ਸੁਵਿਧਾਵਾਂ ਵੱਧ ਗਈਆਂ ਨੇ, ਮੌਕੇ ਵੀ ਵੱਧ ਗਏ ਨੇ, ਪਰ ਇਨਸਾਨ ਨੇ ਆਪਣੇ ਆਪ ਨੂੰ ਟਾਈਮ ਨਹੀਂ ਹੈ ਕਹਿ ਕੇ ਸਭ ਨਾਲੋਂ ਦੂਰ ਕਰ ਲਿਆ ਹੈ। ਚੁੱਪਚਾਪ ਬੈਠ ਕੇ ਆਪਣੇ ਆਪ ਨਾਲ ਗੱਲਾਂ ਕਰਨ ਦਾ, ਆਪਣੇ ਆਪ ਨੂੰ ਸਮਝਣ ਦਾ ਤੇ ਕੁਝ ਦੇਰ ਹੱਸਣ ਦਾ ਟਾਈਮ ਨਹੀਂ ਹੈ। ਫਿਰ ਇੱਕ ਦਿਨ ਟਾਈਮ ਐਵੇਂ ਹੀ ਲੰਘ ਜਾਂਦਾ ਹੈ। ਆਖਰੀ ਪਲ ਵਿੱਚ ਸਾਨੂੰ ਅਹਿਸਾਸ ਹੁੰਦਾ ਹੈ ਕਿ ਸਮੇਂ ਤਾਂ ਸੀ, ਟਾਈਮ ਤਾਂ ਸੀ, ਪਰ ਟਾਈਮ ਨਹੀਂ ਕਹਿੰਦੇ ਕਹਿੰਦੇ ਅਸੀਂ ਜ਼ਿੰਦਗੀ ਜਿਉਣਾ ਹੀ ਭੁੱਲ ਗਏ। ਥੋੜ੍ਹਾ ਸੋਚੋ, ਥੋੜ੍ਹਾ ਆਪਣੇ ਲਈ ਜੀਓ, ਥੋੜ੍ਹਾ ਆਪਣੇ ਪਰਿਵਾਰ ਲਈ ਟਾਈਮ ਕੱਢੋ, ਕਿਉਂਕਿ ਟਾਈਮ ਨਹੀਂ ਹੈ, ਇਹ ਕੋਈ ਸੱਚਾਈ ਨਹੀਂ, ਇਹ ਤਾਂ ਬਸ ਇੱਕ ਆਦਤ ਬਣ ਗਈ ਹੈ। ਇਸ ਨੂੰ ਬਦਲਣ ਦੀ ਲੋੜ ਹੈ, ਜ਼ਿੰਦਗੀ ਜਿਉਣ ਦੀ ਲੋੜ ਹੈ। ਇਹ ਸਿਰਫ ਮੇਰੀ ਸੋਚ ਨਹੀਂ, ਅੱਜ ਦੀ ਸੱਚਾਈ ਹੈ, ਜਿਸ ਨੂੰ ਬਦਲਣਾ ਬਹੁਤ ਜ਼ਰੂਰੀ ਹੈ।